ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਸੁੱਖ ਪ੍ਰਾਪਤ ਹੁੰਦੇ ਹਨ, ਜਿਸ ਬਾਣੀ ਨੂੰ ਪੜ੍ਹ ਕੇ ਸੋਝੀ ਪ੍ਰਾਪਤ ਹੁੰਦੀ ਹੈ, ਸਤਿਗੁਰਾਂ ਦੇ ਨਾਮ ਦੀ ਮਹਿਮਾ ਪਤਾ ਲੱਗਦੀ ਹੈ, ਸਤਿਗੁਰਾਂ ਦੇ ਨਾਮ ਵਿੱਚ ਕੈਸੀ ਸਮਰੱਥਾ ਹੈ ਸਮਝ ਆਉਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਭਾਈ ਸਾਰਾ ਕੁਝ ਉਸ ਵਾਹਿਗੁਰੂ ਜੀ ਦੇ ਹੱਥ ਵਿੱਚ ਹੈ। ਸਾਰੀਆਂ ਧਰਤੀਆਂ, ਖੰਡ, ਬ੍ਰਹਿਮੰਡ ਸਭ ਕੁਝ ਉਸ ਵਾਹਿਗੁਰੂ ਜੀ ਦੇ ਹੱਥ ਵਿੱਚ ਹੈ। ਜਿਹੜਾ ਦਾਤਾ ਆਪਣੇ ਇੱਕ ਬੋਲ ਦੇ ਨਾਲ ਖਾਲਸਾ ਜੀ ਸਾਰਾ ਪਸਾਰਾ ਕਰ ਸਕਦਾ ਹੈ, ਖੰਡ ਬ੍ਰਹਿਮੰਡ ਸਾਜ ਸਕਦਾ ਹੈ, ਉਹ ਵਾਹਿਗੁਰੂ ਕੁਝ ਵੀ ਕਰ ਸਕਦਾ ਹੈ। ਫਿਰ ਉਹਦਾ ਨਾਮ ਕਿਉਂ ਨਹੀਂ ਕਰੇਗਾ? ਜਿਹੜਾ ਉਹਦੇ ਨਾਮ ਨੂੰ ਜਪਦਾ ਹੈ ਖਾਲਸਾ ਜੀ, ਉਹਨੂੰ ਇਹ ਚੀਜ਼ ਮਹਿਸੂਸ ਹੋਣ ਲੱਗ ਪੈਂਦੀ ਆ ਕਿ ਰੱਬ ਸਾਰਿਆਂ ਤੋਂ ਵੱਡਾ ਹੈ, ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ, ਕਿਉਂਕਿ ਵਾਹਿਗੁਰੂ ਜੀ ਤੋਂ ਬਿਨਾਂ ਹੋਰ ਹੈ ਵੀ ਕੌਣ ਖਾਲਸਾ ਜੀ ਜਿਹੜਾ ਇਹ ਖੰਡ ਬ੍ਰਹਿਮੰਡਾਂ ਨੂੰ ਚਲਾ ਰਿਹਾ ਹੈ। ਮਹਾਰਾਜ ਕਹਿੰਦੇ ਸਭ ਕੁਝ ਜੋ ਵੀ ਕੁਝ ਸੰਸਾਰ ਵਿੱਚ ਹੋ ਰਿਹਾ, ਇਹ ਸਾਰਾ ਕੁਝ ਉਹਦਾ ਕੀਤਾ ਹੋਇਆ ਹੀ ਹੋ ਰਿਹਾ। ਉਹਦੇ ਤੋਂ ਬਾਹਰ ਖਾਲਸਾ ਜੀ ਕੋਈ ਹੋ ਨਹੀਂ ਸਕਦਾ, ਕੋਈ ਵੀ ਜੀਵ ਉਹਦੇ ਤੋਂ ਆਕੀ ਨਹੀਂ ਹੋ ਸਕਦਾ। ਉਹ ਸਾਰਿਆਂ ਦਾ ਮਾਲਕ ਹੈ, ਸਾਰਿਆਂ ਦੇ ਉੱਤੇ ਉਹਦਾ ਹੁਕਮ ਚੱਲਦਾ ਹੈ ਖਾਲਸਾ ਜੀ। ਸਾਰੇ ਉਹਦੇ ਹੀ ਵਜਾਏ ਵੱਜਦੇ ਹਨ, ਉਹਦੇ ਬੁਲਾਏ ਬੋਲਦੇ ਹਨ, ਸਭ ਕੁਝ ਉਸੇ ਦਾਤੇ ਦੇ ਹੱਥ ਵਿੱਚ ਹੈ। ਬਾਕੀ ਖਾਲਸਾ ਜੀ ਜੋ ਸਾਡੇ ਨਾਲ ਹੁੰਦਾ, ਜਿਵੇਂ ਹੁੰਦਾ, ਜੋ ਹੋਣਾ ਹੈ, ਇਹ ਸਾਡੇ ਕੀਤੇ ਕਰਮਾਂ ਅਨੁਸਾਰ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਨਿਰਮਲ ਸਾਜਿਆ ਸੀ ਤੇ ਨਿਰਮਲ ਹੋਣ ਦਾ ਹੀ ਮਹਾਰਾਜ ਹੋਕਾ ਦਿੰਦੇ ਹਨ। ਜਿਸ ਵੇਲੇ ਸਾਡਾ ਖਾਲਸਾ ਜੀ ਜਿੱਦਾਂ ਸਾਡੀ ਬਣਤ ਬਣੀ ਜਾਂ ਸਾਨੂੰ ਧਰਤੀ ਵੱਲ ਨੂੰ ਤੋਰਿਆ ਗਿਆ, ਉਹ ਪਹਿਲਾ ਜਨਮ ਜਿਹੜਾ ਸਾਡਾ, ਉਸ ਵੇਲੇ ਅਸੀਂ ਖਾਲਸਾ ਜੀ ਸਾਧ ਹੀ ਸਾਂ, ਰੱਬ ਦੇ ਪਰਮੇਸ਼ਰ ਦੇ ਪਿਆਰੇ ਸਾਂ, ਰੱਬ ਹੀ ਸਾਂ। ਫਿਰ ਇੱਥੇ ਆ ਕੇ ਕਰਮ ਕੀਤੇ, ਗਲਤੀਆਂ ਕੀਤੀਆਂ, ਮਾਇਆ ਦਾ ਪ੍ਰਭਾਵ ਪੈਣ ਕਰਕੇ ਸਾਨੂੰ ਖਾਲਸਾ ਜੀ ਕਈ ਜੂਨਾਂ ਦੇ ਗੇੜ ਵਿੱਚ ਪੈਣਾ ਪੈ ਗਿਆ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ, ਸਾਰਿਆਂ ਸੁੱਖਾਂ ਦੇ ਦਾਤੇ ਸਤਿਗੁਰੂ ਜੀ, ਸਾਰਿਆਂ ਨੂੰ ਸੁੱਖ ਦੇਣ ਵਾਲੇ। ਫਿਰ ਵੀ ਖਾਲਸਾ ਜੀ ਜਦੋਂ ਕੋਈ ਪ੍ਰਾਣੀ ਉਹਦੇ ਅੱਗੇ ਹੱਥ ਜੋੜ ਕੇ ਮੁਆਫੀ ਮੰਗਦਾ ਹੈ, ਅਰਜ਼ ਕਰਦਾ ਹੈ, ਸੱਚੇ ਪਾਤਸ਼ਾਹ ਬਖਸ਼ ਦਿਓ, ਪਰਮੇਸ਼ਰ ਪਰਮੇਸ਼ਰ ਵਾਹਿਗੁਰੂ ਜੀ ਉਹਨੂੰ ਬਖਸ਼ ਦਿੰਦੇ ਹਨ। ਫਿਰ ਖਾਲਸਾ ਜੀ ਸਾਰਾ ਕੁਝ ਉਸੇ ਦਾਤੇ ਦੇ ਹੱਥ ਹੈ, ਉਹ ਬਖਸ਼ਣ ਵਾਲਾ ਵੀ ਹੈ। ਜਾ ਕੈ ਵਸ ਖਾਨ ਸੁਲਤਾਨ, ਖਾਲਸਾ ਜੀ ਸਾਰੇ ਦੁਨੀਆ ਦੇ ਖਾਨ ਸੁਲਤਾਨ ਜਿੰਨੇ ਵੀ ਬਾਦਸ਼ਾਹ ਪਾਤਸ਼ਾਹ ਹੋਏ ਹਨ, ਸਾਰੇ ਉਸੇ ਵਾਹਿਗੁਰੂ ਜੀ ਦੇ ਅਧੀਨ ਹੀ ਸਨ। ਜਾ ਕੈ ਵਸ ਹੈ ਸਗਲ ਜਹਾਨ, ਸਾਰਾ ਜਹਾਨ ਜਿਸ ਵਾਹਿਗੁਰੂ ਜੀ ਦੇ ਹੱਥ ਵਿੱਚ ਹੈ, ਇਹ ਸਾਰਾ ਜਗਤ ਜਿਸ ਦੇ ਹੁਕਮ ਵਿੱਚ ਖਾਲਸਾ ਜੀ ਚੱਲਦਾ ਹੈ, ਕਿਰਿਆ ਕਰਦਾ ਹੈ, ਉਹ ਦਾਤਾ ਸਾਰਿਆਂ ਤੋਂ ਵੱਡਾ ਹੈ।
ਮਹਾਰਾਜ ਕਹਿੰਦੇ ਜਾ ਕਾ ਕੀਆ ਸਭ ਕੁਛ ਹੋਏ, ਜਿਹਦਾ ਸਾਰਾ ਕੁਝ ਕੀਤਾ ਹੋਇਆ ਇਸ ਧਰਤੀ ਤੇ ਹੋ ਰਿਹਾ, ਉਹ ਵਾਹਿਗੁਰੂ ਜੀ ਹੀ ਕਰ ਰਹੇ ਆ ਖਾਲਸਾ ਜੀ। ਤਿਸ ਤੇ ਬਾਹਰ ਨਾ ਹੀ ਕੋਏ, ਉਹ ਵਾਹਿਗੁਰੂ ਜੀ ਤੋਂ ਬਾਹਰ ਜੀਵ ਕੋਈ ਆਕੀ ਹੋ ਨਹੀਂ ਸਕਦਾ। ਜਿੰਨਾ ਵੀ ਇਹ ਸੰਸਾਰ ਵਿੱਚ ਪਸਾਰਾ ਹੈ ਵਾਹਿਗੁਰੂ ਜੀ ਦਾ ਹੈ। ਜੋ ਦੁੱਖ ਹਨ ਉਹ ਆਪਣੇ ਕਰਮਾਂ ਦੇ ਆਪਾਂ ਭੋਗਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਹਨ ਖਾਲਸਾ ਜੀ। ਫਿਰ ਸਾਨੂੰ ਕੀਤੇ ਹੋਏ ਕਰਮਾਂ ਦੇ ਅਨੁਸਾਰ ਸਜ਼ਾਵਾਂ ਮਿਲਦੀਆਂ, ਦੁੱਖ ਮਿਲਦੇ, ਰੋਗ ਮਿਲਦੇ, ਕਸ਼ਟ ਮਿਲਦੇ, ਵਿਘਨ ਪੈਂਦੇ। ਸੋ ਇਹ ਸਾਡੇ ਕਰਮਾਂ ਦੀ ਖੇਡ ਹੈ। ਇਹਨਾਂ ਕਰਮਾਂ ਨੂੰ ਕੱਟਣ ਵਾਲਾ ਦਾਤਾ ਹੈ। ਜਦੋਂ ਅਸੀਂ ਉਹਦੇ ਸ਼ਰਨ ਪੈ ਜਾਂਦੇ ਹਾਂ, ਉਹਦਾ ਨਾਮ ਜਪਦੇ ਹਾਂ, ਉਹਨਾਂ ਅੱਗੇ ਅਰਦਾਸ ਕਰਦੇ ਹਾਂ, ਬੇਨਤੀਆਂ ਜੋਦੜੀਆਂ ਕਰਦੇ ਹਾਂ, ਫਿਰ ਉਹ ਪ੍ਰਸੰਨ ਹੁੰਦਾ, ਦਿਆਲੂ ਬਣ ਜਾਂਦਾ, ਦਇਆਵਾਨ ਬਣ ਜਾਂਦਾ। ਫਿਰ ਸਾਡੇ ਤੇ ਦਇਆ ਕਰਕੇ ਸਾਡੇ ਮਾੜੇ ਕਰਮਾਂ ਨੂੰ ਕੱਟ ਦਿੰਦਾ ਤੇ ਖਾਲਸਾ ਜੀ ਸਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਜਾਂਦੀ ਹੈ, ਸੁੱਖ ਆ ਜਾਂਦਾ। ਉਹ ਵਾਹਿਗੁਰੂ ਜੀ ਸਾਰਿਆਂ ਨੂੰ ਦੇਣ ਵਾਲਾ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਹਿੰਦੂ ਹੈ, ਬੋਧੀ ਹੈ, ਜੈਨੀ ਹੈ, ਕੋਈ ਵੀ ਹੈ, ਚਾਹੇ ਸਿੱਖ ਹਨ ਗੁਰੂ ਕੇ, ਸਾਰਿਆਂ ਨੂੰ ਖਾਲਸਾ ਜੀ ਵਾਹਿਗੁਰੂ ਦੇ ਰਹੇ ਹਨ, ਗੁਰੂ ਨਾਨਕ ਸਾਹਿਬ ਦੇ ਰਹੇ ਹਨ। ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਪੜ੍ਹ ਕੇ ਵੇਖੋ, ਉਹਨਾਂ ਦੇ ਕਵਿਤਾਂ ਵਿੱਚੋਂ ਤੁਹਾਨੂੰ ਪਤਾ ਲੱਗ ਜਾਵੇਗਾ। ਜਿਵੇਂ ਕੋਈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਆਮ ਆਦਮੀ ਆਖਦਾ ਹੈ, ਕੋਈ ਸਾਧੂ ਆਖਦਾ ਹੈ, ਕੋਈ ਬ੍ਰਹਮ ਗਿਆਨੀ ਆਖਦਾ ਹੈ, ਕੋਈ ਕੁਝ ਆਖਦਾ, ਕੋਈ ਪਰਮੇਸ਼ਰ ਦਾ ਰੂਪ ਆਖਦਾ, ਕੋਈ ਪਰਮੇਸ਼ਰ ਆਖਦਾ। ਪਰ ਜੇ ਤੁਸੀਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਪੁੱਛੋ ਵੀ ਗੁਰੂ ਨਾਨਕ ਸਾਹਿਬ ਜੀ ਕੌਣ ਆ, ਤੇ ਖਾਲਸਾ ਜੀ ਉਹ ਦੱਸਦੇ ਆ ਕਿ ਭਲੀ ਪੂਰਨ ਪਰਮੇਸ਼ਰ, ਜਿਹਨੂੰ ਅੱਜ ਤੱਕ ਕਿਸੇ ਦੇਵੀ ਦੇਵਤੇ ਨੇ ਨਹੀਂ ਸੀ ਵੇਖਿਆ, ਕਿਸੇ ਸ਼ਕਤੀ ਨੇ ਨਹੀਂ ਸੀ ਵੇਖਿਆ, ਇੱਥੋਂ ਤੱਕ ਕਿ ਵਿਸ਼ਨੂੰ ਤੇ ਬ੍ਰਹਮਾ ਜੀ ਤੇ ਸ਼ਿਵ ਜੀ ਭਗਵਾਨ ਨੇ ਵੀ ਜਿਸ ਨੂੰ ਅੱਖਾਂ ਨਾਲ ਨਹੀਂ ਵੇਖਿਆ, ਉਹ ਭਲੀ ਪੂਰਨ ਪਰਮੇਸ਼ਰ ਪਾਰ ਬ੍ਰਹਮ ਸਰੂਪ ਸਤਿਗੁਰੂ, ਉਹ ਰੂਪ ਹਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਸੋ ਇਸ ਕਰਕੇ ਖਾਲਸਾ ਜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜੋ ਸਾਨੂੰ ਬਾਣੀ ਦਿੱਤੀ ਹੈ, ਜੋ ਉਪਦੇਸ਼ ਦਿੱਤਾ ਹੈ, ਜਿਹੜਾ ਜਿਹੜਾ ਉਸ ਉਪਦੇਸ਼ ਤੇ ਚੱਲਦਾ, ਉਪਦੇਸ਼ ਨੂੰ ਸੁਣ ਕੇ ਚੱਲਦਾ, ਜ਼ਿੰਦਗੀ ਬਤੀਤ ਕਰਦਾ ਹੈ, ਉਹਨੂੰ ਮਹਾਰਾਜ ਕਹਿੰਦੇ ਆ ਸੁੱਖ ਜ਼ਰੂਰ ਪ੍ਰਾਪਤ ਹੋਣਗੇ। ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਪਾਵਨ ਪਵਿੱਤਰ ਬਾਣੀ ਬਚਿੱਤਰ ਨਾਟਕ ਵਿੱਚ ਬਚਨ ਕਰਦੇ ਆ ਖਾਲਸਾ ਜੀ। ਮਹਾਰਾਜ ਦੋਹਰਾ ਉਚਾਰਨ ਕਰਦੇ ਆ ਕਿ ਤਿੰਨ ਬੇਦੀਆਂ ਕੀ ਕੁਲ ਬਿਖੈ, ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ, ਜਹ ਤਹ ਭਏ ਸਹਾਇ। ਕਿ ਬੇਦੀਆਂ ਦੀ ਕੁੱਲ ਵਿੱਚ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪ੍ਰਗਟ ਹੋਏ ਹਨ ਤੇ ਸਾਰਿਆਂ ਸਿੱਖਾਂ ਨੂੰ ਮਹਾਰਾਜ ਨੇ ਸੁੱਖ ਦੇਣਾ ਕੀਤਾ ਹੈ। ਜਿੱਥੇ ਕਿੱਥੇ ਵੀ ਕਿਸੇ ਨੇ ਯਾਦ ਕੀਤਾ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ, ਸਤਿਗੁਰੂ ਉੱਥੇ ਉੱਥੇ ਹੀ ਸਹਾਈ ਹੋਏ ਆ। ਜਹ ਤਹ ਭਏ ਸਹਾਏ। ਖਾਲਸਾ ਜੀ ਜਿਸ ਵੇਲੇ ਰਾਜੇ ਭਰਥਰੀ ਨੂੰ ਉਹਦੇ ਗੁਰੂ ਗੋਰਖਨਾਥ ਨੇ ਵੀ ਜਵਾਬ ਦੇ ਦਿੱਤਾ ਸੀ, ਮਹਾਰਾਜ ਕਿਰਪਾ ਕਰਨ ਕੱਲ੍ਹ ਨੂੰ ਆਪਾਂ ਇਹ ਵੀ ਕਥਾ ਖਾਲਸਾ ਜੀ ਕਰਾਂਗੇ, ਵਿਚਾਰ ਕਰਾਂਗੇ। ਜਿਹੜਾ ਰਾਜਾ ਭਰਥਰੀ ਸੀ ਬਾਅਦ ਵਿੱਚ ਉਹ ਸਿੱਧ ਬਣਿਆ ਤੇ ਖਾਲਸਾ ਜੀ ਉਹਦੇ ਗੁਰੂ ਨੇ ਉਹਨੂੰ ਜਵਾਬ ਦੇ ਦਿੱਤਾ ਸੀ ਗੋਰਖਨਾਥ ਨੇ ਵੀ ਮੈਂ ਇੱਕ ਦਿਨ ਦੇ ਵਿੱਚ ਉੱਡ ਕੇ ਇੰਨਾ ਸਫ਼ਰ ਤੈਅ ਨਹੀਂ ਕਰ ਸਕਦਾ। 146 ਯੋਜਨ ਸ਼ਾਇਦ ਤੈਅ ਕਰਨਾ ਸੀ, ਉਹ ਕਹਿੰਦਾ ਮੈਂ 100 ਯੋਜਨ ਕਰ ਸਕਦਾ, 146 ਨਹੀਂ ਕਰ ਸਕਦਾ। ਨਾ ਕੋਈ ਅੱਜ ਤੱਕ ਕੋਈ ਪੈਦਾ ਹੋਇਆ ਜਿਹੜਾ ਉੱਡ ਕੇ 146 ਯੋਜਨ ਜਾ ਸਕੇ।
ਉਸ ਵੇਲੇ ਖਾਲਸਾ ਜੀ ਲੋਹਾਰਪਾ ਹੀ ਸੀ ਜਿਹੜਾ, ਇਹ ਵੀ ਸਿੱਧ ਸੀ। ਇਹਨੇ ਰਾਜੇ ਭਰਥਰੀ ਨੂੰ ਕਿਹਾ ਸੀ, ਤੂੰ ਫਿਕਰ ਨਾ ਕਰ, ਤੇਰਾ ਵਿਆਹ ਜ਼ਰੂਰ ਹੋਊਗਾ, ਤੂੰ ਉਹ ਮੰਡਲ ਵਿੱਚ ਜ਼ਰੂਰ ਪਹੁੰਚੇਗਾ, 146 ਯੋਜਨ ਇੱਕੋ ਜਾ ਸਕਦਾ। ਉਹ ਕਹਿੰਦਾ ਉਹ ਕੌਣ ਹੈ? ਕਹਿੰਦੇ ਉਹ ਹਨ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਤੇ ਕਹਿੰਦਾ ਮੈਂ ਕਿਵੇਂ ਮਿਲਾਂ ਉਹਨਾਂ ਨੂੰ, ਮੇਰੇ ਕੋਲੇ ਸਮਾਂ ਨਹੀਂ। ਤੇ ਖਾਲਸਾ ਜੀ ਲੋਹਾਰਪਾ ਨੇ ਆਖਿਆ ਸੀ ਵੀ ਭਾਈ ਤੂੰ ਇੱਥੇ ਬਹਿ ਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਯਾਦ ਕਰ, ਮਹਾਰਾਜ ਆ ਜਾਣਗੇ। ਤੇ ਖਾਲਸਾ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਬਹੁਤ ਦੂਰ ਬੈਠੇ ਸੀ ਉਹਦੇ ਤੋਂ। ਜਦੋਂ ਭਰਥਰੀ ਨੇ ਯਾਦ ਕੀਤਾ ਕਿ ਮਹਾਰਾਜ ਮੇਰੇ ਗੁਰੂ ਗੋਰਖਨਾਥ ਨੇ ਤਾਂ ਨਾ ਕਰ ਦਿੱਤੀ, ਹੁਣ ਤੁਹਾਡੇ ਤੇ ਟੇਕ ਹੈ, ਤੁਹਾਡਾ ਹੀ ਓਟ ਆਸਰਾ ਤੱਕਿਆ ਹੈ, ਕਿਰਪਾ ਕਰੋ। ਤੇ ਖਾਲਸਾ ਜੀ ਉਸ ਵੇਲੇ ਭਰਥਰੀ ਦੀ ਅਰਜ਼ੋਈ ਸੁਣ ਕੇ ਤੇ ਮਹਾਰਾਜ ਨੇ ਭਾਈ ਬਾਲੇ ਮਰਦਾਨੇ ਨੂੰ ਆਖਿਆ ਵੀ ਗੁਰਮੁਖੋ ਅੱਖਾਂ ਬੰਦ ਕਰੋ ਤੇ ਸਤਨਾਮ ਸ੍ਰੀ ਵਾਹਿਗੁਰੂ ਉਚਾਰੋ। ਜਦੋਂ ਖਾਲਸਾ ਜੀ ਅੱਖਾਂ ਬੰਦ ਕਰਕੇ ਉਚਾਰਿਆ ਤੇ ਜਿੱਥੇ ਭਰਥਰੀ ਬੈਠਾ ਉਸੇ ਜੰਗਲ ਵਿੱਚ ਜਾ ਉਤਰੇ। ਤੇ ਭਰਥਰੀ ਨੂੰ ਇੱਕੋ ਅੱਖ ਦੇ ਫੋਰ ਤੋਂ ਪਹਿਲਾਂ ਖਾਲਸਾ ਜੀ 146 ਯੋਜਨ ਤੇ ਲੈ ਗਏ ਸੀ ਤੇ ਭਰਥਰੀ ਵੀ ਮੰਨ ਗਿਆ ਸੀ, ਕਿਉਂਕਿ ਜਿਹੜਾ ਕੋਈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਯਾਦ ਕਰਦਾ ਸਤਿਗੁਰੂ ਸਹਾਈ ਹੁੰਦੇ ਆ। ਸਭ ਸਿੱਖਨ ਕੋ ਸੁਖ ਦਏ ਜਹ ਤਹ ਭਏ ਸਹਾਏ, ਉੱਥੇ ਹੀ ਸਹਾਈ ਹੋ ਜਾਂਦੇ ਸਤਿਗੁਰੂ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਮਰੱਥਾ ਦੇ ਮਾਲਕ ਹਨ। ਤੇ ਪਾਤਸ਼ਾਹ ਜੀ ਅੱਗੇ ਲਿਖਦੇ ਆ, ਚੌਪਈ 'ਚ ਬਚਨ ਕਰਦੇ ਆ, ਕਹਿੰਦੇ ਤਿਨ ਇਹ ਕਲ ਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇਹ ਕਲਯੁਗ ਦੇ ਵਿੱਚ ਘੋਰ ਭਿਆਨਕ ਸਮੇਂ ਦੇ ਵਿੱਚ ਧਰਮ ਨੂੰ ਚਲਾਉਣਾ ਕੀਤਾ ਹੈ ਤੇ ਸਾਰੇ ਸਾਧਨਾਂ ਨੂੰ ਰਾਹ ਬਤਾਉਣਾ ਕੀਤਾ, ਰਾਹ ਦੱਸਣਾ ਕੀਤਾ ਰਾਹੀਆਂ ਨੂੰ। ਤੇ ਮਹਾਰਾਜ ਕਹਿੰਦੇ ਜੋ ਤਾਂ ਕੇ ਮਾਰਗ ਮਹਿ ਆਏ, ਜਿਹੜੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਰਸਤੇ ਆਏ ਹਨ, ਗੁਰੂ ਕੇ ਸਿੱਖ ਬਣੇ ਹਨ, ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ ਨੂੰ ਸੁਣਿਆ ਹੈ, ਕਮਾਇਆ ਹੈ, ਜੋ ਤਾਂ ਕੇ ਮਾਰਗ ਮਹਿ ਆਏ ਤੇ ਕਬਹੂ ਨਹੀਂ ਪਾਪ ਸੰਤਾਏ, ਉਹਨਾਂ ਨੂੰ ਪਾਪ ਤੰਗ ਨਹੀਂ ਕਰਨਗੇ। ਜਿਹੜੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਸ਼ਬਦ ਨੂੰ ਜਪਣਗੇ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਉਪਦੇਸ਼ ਨੂੰ ਧਿਆਵਣਗੇ, ਗਾਵਣਗੇ। ਇਹ ਕਲਗੀਧਰ ਜੀ ਮਹਾਰਾਜ ਲਿਖਦੇ ਆ, ਦਸਵੇਂ ਨਾਨਕ ਲਿਖਦੇ ਆ ਕਿ ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਰਸਤੇ ਤੇ ਚੱਲਣਗੇ, ਉਪਦੇਸ਼ ਨੂੰ ਕਮਾਉਣਗੇ, ਨਾਮ ਜਪਣਗੇ, ਕਿਰਤ ਕਰਨਗੇ ਤੇ ਵੰਡ ਕੇ ਛਕਣਗੇ, ਉਹਨਾਂ ਨੂੰ ਪਾਪ ਨਹੀਂ ਸੰਤਾ ਸਕਦੇ, ਸਤਾਉਂਦੇ ਨਹੀਂ ਫਿਰ ਪਾਪ। ਕਹਿੰਦੇ ਜੇ ਜੇ ਪੰਥ ਤਵਨ ਕੇ ਪਰੇ, ਜਿਹੜੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਪੰਥ ਵਿੱਚ ਆਉਣਗੇ, ਸਤਿਗੁਰਾਂ ਦੇ ਰਸਤੇ ਚੱਲਣਗੇ, ਪਾਪ ਤਾਪ ਤਿਨਕੇ ਪ੍ਰਭ ਹਰੇ, ਉਹਨਾਂ ਦੇ ਤਾਪ ਵੀ ਤੇ ਉਹਨਾਂ ਦੇ ਪਾਪ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਖਤਮ ਕਰ ਦੇਣਗੇ। ਖਾਲਸਾ ਜੀ ਕਹਿੰਦੇ ਦੂਖ ਭੂਖ ਕਬਹੂ ਨਾ ਸੰਤਾਏ, ਦੁੱਖ ਤੇ ਭੁੱਖ ਉਹਨਾਂ ਨੂੰ ਕਦੇ ਸਤਾਊਗੀ ਨਹੀਂ। ਕਾਲ ਜਾਲ ਕੇ ਬੀਚ ਨਾ ਆਏ, ਕਾਲ ਭਾਵ ਮੌਤ ਤੇ ਜਾਲ ਭਾਵ 84 ਲੱਖ ਦੀਆਂ ਜੰਜਾਲਾਂ ਤੋਂ। ਕਹਿੰਦੇ ਉਹ ਫਿਰ ਕਾਲ ਤੇ ਜਾਲ ਦੇ ਵਿੱਚ ਨਹੀਂ ਆਉਣਗੇ, ਉਹਨਾਂ ਦਾ ਭਲਾ ਹੋ ਜਾਵੇਗਾ ਜਿਹੜੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪੰਥ ਵਿੱਚ ਆ ਜਾਣਗੇ। ਸੋ ਇਸ ਕਰਕੇ ਖਾਲਸਾ ਜੀ ਸਤਿਗੁਰੂ ਜੀ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪਰਿਪੂਰਨ ਪਰਮੇਸ਼ਰ ਦੇ ਰੂਪ ਹਨ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵਰਗਾ ਹੋਰ ਖਾਲਸਾ ਜੀ ਕੋਈ ਨਹੀਂ, ਜਿਹੜਾ ਮਹਾਰਾਜ ਦੇ ਘਰ ਆਵੇਗਾ, ਉਪਦੇਸ਼ ਕਮਾਵੇਗਾ, ਨਾਮ ਜਪੇਗਾ, ਵੰਡ ਛਕੇਗਾ, ਉਹਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਦੀ ਅਧਿਕਾਈ ਖੁਸ਼ੀ ਹੋਵੇਗੀ, ਬਹੁਤ ਖੁਸ਼ੀ ਹੋਵੇਗੀ।
ਸੋ ਮਹਾਰਾਜ ਖੁਸ਼ ਹੋ ਗਏ ਤੇ ਖਾਲਸਾ ਜੀ ਸਾਰਾ ਕੁਝ ਮਿਲ ਗਿਆ। ਸੋ ਇਸ ਕਰਕੇ ਸਤਿਗੁਰਾਂ ਦੇ ਚਰਨਾਂ ਦਾ ਓਟ ਆਸਰਾ ਤੱਕੋ, ਬਾਣੀ ਪੜ੍ਹੋ, ਨਾਮ ਜਪੋ, ਅੰਮ੍ਰਿਤ ਵੇਲੇ ਜਾਗ ਕੇ ਅਭਿਆਸ ਕਰੋ, ਸਤਿਗੁਰੂ ਜੀ ਖੁਸ਼ ਹੋ ਕੇ ਬੇਅੰਤ ਖੁਸ਼ੀਆਂ ਤੁਹਾਡੀ ਝੋਲੀ ਪਾ ਦੇਣਗੇ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਮਹਾਰਾਜ ਦੀ ਕਿਰਪਾ ਸਦਕਾ ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਦਇਆ ਕੀਤੀ, ਕਿਵੇਂ ਕਾਰਜ ਸਫਲੇ ਕੀਤੇ। ਖਾਲਸਾ ਜੀ ਭੈਣ ਸੁਣਾਉਂਦੀ ਆ ਕਿ ਇਹ ਹੱਡ ਬੀਤੀ ਜਿਹੜੀ ਹੈ ਖਾਲਸਾ ਜੀ 2014 ਦੀ ਹੈ ਤੇ ਹੁਣ ਭੈਣ ਹੁਣੀ ਅਮਰੀਕਾ ਦੇ ਵਿੱਚ ਰਹਿੰਦੇ ਆ ਸਨ ਪਰਿਵਾਰ। ਤੇ ਉਹ ਸੁਣਾਉਂਦੇ ਆ ਕਿ ਉਸ ਵੇਲੇ ਮੇਰਾ ਵਿਆਹ ਅਜੇ ਹੋਇਆ ਸੀ ਤੇ ਜਿਹੜਾ ਮੇਰਾ ਸਹੁਰਾ ਪਰਿਵਾਰ ਸੀ ਉਹ ਬੜੇ ਗੁਰੂ ਮਹਾਰਾਜ ਦੀ ਕਿਰਪਾ ਵਾਲੇ ਨੇਮੀ ਪ੍ਰੇਮੀ ਸੀਗੇ ਤੇ ਸਤਿਗੁਰਾਂ ਦੀ ਕਿਰਪਾ ਸਦਕਾ ਘਰ ਤੋਂ ਹੀ ਸਾਨੂੰ ਜਾਗ ਲੱਗੀ ਸੀ ਬਾਣੀ ਪੜ੍ਹਨ ਦੀ। ਮੇਰੇ ਫਾਦਰ ਸਾਹਿਬ, ਮੇਰੀ ਮਾਤਾ ਜੀ, ਤੇ ਕਹਿੰਦੇ ਵੀ ਮੈਂ ਆਪਣੀ ਉਹ ਹੁਣ ਭੈਣ ਖਾਲਸਾ ਜੀ ਉਹ ਨਰਸ ਨੇ, ਉਹ ਇੱਥੇ ਵੀ ਜੋਬ ਕਰਦੇ ਸੀ, ਬਾਹਰ ਜਾ ਕੇ ਵੀ ਉਹਨਾਂ ਨੂੰ ਉਹੀ ਜੋਬ ਮਿਲੀ। ਉਹ ਦੱਸਦੇ ਆ ਕਿ ਮਹਾਰਾਜ ਦੀ ਕਿਰਪਾ ਸਦਕਾ ਕਿਵੇਂ ਸਤਿਗੁਰਾਂ ਨੇ ਉਹਨਾਂ ਦੀ ਬਾਂਹ ਫੜੀ। ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਨਾਲ ਸ਼ੁਰੂ ਤੋਂ ਹੀ ਜਿੱਦਾਂ ਪ੍ਰੇਮ ਘਰ ਦੇ ਵਿੱਚ ਸਾਡੇ ਫਾਦਰ ਸਾਹਿਬ ਜੋਤ ਲਾਉਂਦੇ ਹੁੰਦੇ ਸੀਗੇ, ਸ਼ਹੀਦਾਂ ਦੀ ਜੋਤ ਲਾਉਣੀ, ਤੇ ਉਹ ਅਰਦਾਸ ਕਰਦੇ ਹੁੰਦੇ ਸੀਗੇ ਜਦੋਂ ਕਿਸੇ ਨੇ ਕਹਿ ਦੇਣਾ ਕੁਛ, ਜਿੱਦਾਂ ਹੁਣ ਤੇ ਉਹ ਭੈਣ ਹੁਣੀ ਦੱਸਦੇ ਵੀ ਚੜ੍ਹਾਈ ਕਰ ਗਏ ਆ, ਤੇ ਜਦੋਂ ਕਿਸੇ ਨੇ ਆ ਜਾਣਾ ਪਿੰਡ ਵਿੱਚੋਂ ਤੇ ਉਹਨਾਂ ਨੇ ਸ਼ਹੀਦਾਂ ਅੱਗੇ ਅਰਦਾਸ ਕਰਨੀ, ਜੇ ਕਿਸੇ ਦੇ ਦਰਦ ਹੁੰਦੀ ਆ ਉਹਨਾਂ ਨੇ ਅਰਦਾਸ ਕਰਕੇ ਤੇ ਜੋਤ ਦਾ ਥੋੜ੍ਹਾ ਜਿਹਾ ਘਿਓ ਉਹਨਾਂ ਦੇ ਹੱਥ 'ਤੇ ਪਾ ਦੇਣਾ ਕਿ ਉੱਥੇ ਮੰਨ ਲਓ ਜਿੱਥੇ ਦਰਦ ਹੁੰਦੀ ਆ। ਤੇ ਖਾਲਸਾ ਜੀ ਰਾਜੀ ਹੋ ਹੋ ਕੇ ਲੋਕੀ ਜਾਂਦੇ ਸੀ। ਬੜੀ ਮਹਾਰਾਜ ਦੀ ਕਿਰਪਾ ਸੀ, ਬਚਨ ਸੱਚੇ ਹੋਣ ਲੱਗ ਪਏ ਸੀ। ਸੋ ਸਤਿਗੁਰਾਂ ਦੀ ਕਿਰਪਾ ਰਹਿਮਤ ਹੁੰਦੀ ਹੈ ਖਾਲਸਾ ਜੀ। ਕਹਿੰਦੇ ਉਸ ਦਿਨ ਤੋਂ ਬਾਅਦ ਅਸੀਂ ਵੀ ਕਈ ਵਾਰ ਅਸੀਂ ਜੋਤ ਜਗਾਉਣੀ, ਬਹੁਤ ਕੁਛ ਮੈਂ ਉੱਥੋਂ ਲਿਆ। ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ, ਭਾਈ ਮਣੀ ਸਿੰਘ ਸਾਹਿਬ ਦਾ ਖਾਲਸਾ ਜੀ, ਫਿਰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਸ਼ਹੀਦਾਂ ਦਾ ਹੀ ਜਿਹੜਾ ਸਾਡਾ ਕਮਰੇ ਵਿੱਚ ਸ਼ਹੀਦਾਂ ਦੀ ਫੋਟੋ ਹੀ ਲੱਗੀ ਸੀ। ਸਾਰਿਆਂ ਸ਼ਹੀਦਾਂ ਨੂੰ ਯਾਦ ਫਾਦਰ ਸਾਹਿਬ ਕਰਦੇ ਹੁੰਦੇ ਸੀ। ਸਾਨੂੰ ਵੀ ਕਹਿੰਦੇ ਸੀ ਵੀ ਇਹਨਾਂ ਕਰਕੇ ਸਾਨੂੰ ਸਭ ਮਿਲਿਆ, ਇਹਨਾਂ ਨੂੰ ਮਹਾਰਾਜ ਨੇ ਬਹੁਤ ਬਲ ਬਖਸ਼ਿਆ। ਖਾਲਸਾ ਜੀ ਫਿਰ ਉਹ ਭੈਣ ਕਹਿੰਦੀ ਵੀ ਮੈਨੂੰ ਜਦੋਂ ਕੋਈ ਦਿੱਕਤ ਆਉਣੀ, ਕੋਈ ਪੜ੍ਹਾਈ 'ਚ ਆਉਣੀ ਜਾਂ ਪੈਸੇ ਧੇਲੇ ਦੀ ਆਉਣੀ, ਤੇ ਮੈਂ ਅਰਦਾਸ ਸ਼ਹੀਦਾਂ ਅੱਗੇ ਕਰਨੀ ਤੇ ਬਹੁਤ ਮਹਾਰਾਜ ਨੇ ਕਿਰਪਾ ਕਰਨੀ। ਕਹਿੰਦੇ ਫਿਰ ਮੈਂ ਸ਼ਹੀਦਾਂ ਦੇ ਕੋਲੇ ਜੋਤ ਲਾ ਕੇ ਉੱਥੇ ਬਹਿ ਕੇ ਬਾਣੀ ਪੜ੍ਹਨੀ, ਜਿੰਨੀ ਮੇਰੇ ਕੋਲ ਪੜ੍ਹ ਹੋਵੇ ਪੜ੍ਹਨੀ, ਤੇ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਸੋਹਣਾ ਵਰ ਘਰ ਵੀ ਮਿਲਿਆ। ਭੈਣ ਦੱਸਦੇ ਆ ਕਿ ਮੇਰੇ ਵਿਆਹ ਨੂੰ 3 ਕੁ ਸਾਲ ਹੋਏ ਸੀ, 2014 ਦੀ ਇਹ ਗੱਲ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਦੋਂ ਭੈਣ ਹੁਣੀ ਕਹਿੰਦੇ ਵੀ ਮੈਂ ਜੋਬ ਕਰਦੀ ਸਾਂ ਚੰਡੀਗੜ੍ਹ 'ਚ, ਤੇ ਇੱਧਰ ਦੇ ਏਰੀਏ ਦੇ ਹੀ ਆ ਖਾਲਸਾ ਜੀ। ਤੇ ਉਹ ਦੱਸਦੇ ਆ ਕਿ ਮਹਾਰਾਜ ਨੇ ਕੋਈ ਕਲਾ ਜਿੱਦਾਂ ਵਰਤਾਉਣੀ ਹੁੰਦੀ, ਕਹਿੰਦੇ ਮੈਂ ਸਹੁਰੇ ਘਰ ਵੀ ਜਦੋਂ ਆਈ ਤੇ ਜਿਹੜਾ ਮੇਰਾ ਹਸਬੈਂਡ ਆ ਉਹ ਵੀ ਸ਼ਹੀਦਾਂ ਨੂੰ ਬਹੁਤ ਮੰਨਦਾ, ਬੜੀ ਉਹ 'ਤੇ ਮਹਾਰਾਜ ਦੀ ਕਿਰਪਾ ਸੀ। ਤੇ ਉਹਨੂੰ ਵੀ ਸ਼ਹੀਦਾਂ ਸਿੰਘਾਂ ਨੇ ਬਹੁਤ ਕੁਝ ਬਖਸ਼ਿਆ। ਘਰ ਪਰਿਵਾਰ ਜੋ ਉਹਨਾਂ ਦੇ ਘਰ ਪੈਸਾ ਧੇਲਾ ਸੀ ਸਭ ਸ਼ਹੀਦਾਂ ਦੇ ਦਰੋਂ ਉਹਨਾਂ ਨੂੰ ਪ੍ਰਾਪਤ ਹੋਇਆ। ਉਹ ਬਾਬਾ ਹਨੂੰਮਾਨ ਸਿੰਘ ਸਾਹਿਬ ਦੇ ਸਥਾਨ 'ਤੇ ਜਾਇਆ ਕਰਦੇ ਸੀ ਸੋਹਾਣਾ ਸਾਹਿਬ, ਤੇ ਸ਼ਹੀਦਾਂ ਸਾਹਿਬ ਵੀ ਜਾਂਦੇ ਸੀ। ਮਹਾਰਾਜ ਦੀ ਕਿਰਪਾ ਨਾਲ ਜਿੱਦਾਂ ਸਾਡੇ ਘਰ ਵਿੱਚ ਜਿੱਦਾਂ ਸੀ ਉਵੇਂ ਹੀ ਸਹੁਰੇ ਪਰਿਵਾਰ ਵਿੱਚ ਮਿਲਿਆ, ਮਨ ਬਹੁਤ ਖੁਸ਼। ਤੇ ਮਹਾਰਾਜ ਦੀ ਕਿਰਪਾ ਨਾਲ ਸਤਿਗੁਰਾਂ ਨੇ ਮਿਹਰ ਕੀਤੀ, ਤਰਸ ਕੀਤਾ ਤੇ ਬੜੀ ਸੇਵਾ, ਜੋਤ ਦੀ ਸੇਵਾ ਦਾਸ ਕੋਲੋਂ ਭੈਣ ਕਹਿੰਦੀ ਲੈਣ ਲੱਗ ਪਏ ਸਤਿਗੁਰੂ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਇੱਕ ਦਿਨ ਮੈਨੂੰ ਅਜੀਬ ਜਿਹਾ ਫੀਲ ਹੋਇਆ।
ਜਿੱਦਾਂ ਨਾ ਕੋਈ ਜਿੱਥੇ ਜੋਤ ਜਾਗਦੀ ਹੈ, ਕਹਿੰਦੇ ਮੈਂ ਜਾਪ ਕਰਦੀ ਸਾਂ, ਬਾਣੀ ਸੁਖਮਨੀ ਸਾਹਿਬ ਦਾ ਪਾਠ ਕਰਦੀ ਸਾਂ ਉੱਚੀ ਬੋਲ ਬੋਲ ਕੇ, ਜਲ ਰੱਖ ਲੈਂਦੀ ਸਾਂ ਕੋਲੇ, ਫਿਰ ਉਹ ਜਲ ਨੂੰ ਸਾਰੇ ਪਰਿਵਾਰ ਦੇ ਜੀਆਂ ਨੂੰ ਛਕਾਉਣਾ, ਨਾਲੇ ਘਰ ਵਿੱਚ ਛਿੱਟਾ ਦੇ ਦੇਣਾ ਅਤੇ ਸਤਿਗੁਰਾਂ ਦੀ ਕਿਰਪਾ ਵਰਤ ਜਾਂਦੀ ਸੀ। ਕਹਿੰਦੇ ਮਹਾਰਾਜ ਦੀ ਕਲਾ ਵਰਤੀ ਵੀ ਮੈਂ ਨਾ ਸੁਖਮਨੀ ਸਾਹਿਬ ਦਾ ਪਾਠ ਕਰਦੀ ਸਾਂ, ਕੁਦਰਤੀ ਉਸ ਦਿਨ ਘਰੇ ਕੋਈ ਨਹੀਂ ਸੀਗਾ, ਵੀ ਸਾਡੇ ਗੁਰਦੁਆਰਾ ਸਾਹਿਬ ਦੇ ਲਾਗੇ ਗੁਰਦੁਆਰਾ ਸਾਹਿਬ, ਉੱਥੇ ਪ੍ਰੋਗਰਾਮ ਸੀ ਕਿਸੇ ਦਾ ਅਤੇ ਉੱਥੇ ਮੇਰੀ ਸੱਸ, ਮੇਰਾ ਸਹੁਰਾ ਅਤੇ ਮੇਰਾ ਘਰ ਵਾਲਾ ਕੰਮ 'ਤੇ ਸੀ, ਘਰੇ ਕੋਈ ਨਹੀਂ ਸੀ, ਮੈਂ ਇਕੱਲੀ ਬਾਣੀ ਪੜ੍ਹਦੀ ਸਾਂ, ਦੁਪਹਿਰ ਵੇਲਾ ਸੀ। ਕਹਿੰਦੇ ਜਦੋਂ ਨਾ ਮੈਂ ਬਾਣੀ ਪੜ੍ਹਦੀ ਪੜ੍ਹਦੀ ਮੇਰਾ ਸਿਰ ਭਾਰਾ ਹੋਇਆ, ਕਹਿੰਦੇ ਫਿਰ ਨਾ ਜਿੱਦਾਂ ਦੋਵਾਂ ਅੱਖਾਂ ਦੇ ਵਿੱਚ ਜ਼ਿਆਦਾ ਜ਼ੋਰ ਪਿਆ ਜਿੱਥੇ ਮੱਥਾ ਹੁੰਦਾ। ਕਹਿੰਦੇ ਮਹਾਰਾਜ ਦੀ ਕੋਈ ਕਲਾ ਵਰਤੀ ਅਤੇ ਮੈਂ ਸਾਹਮਣੇ ਜਦੋਂ ਜੋਤ ਵੱਲ ਵੇਖਿਆ, ਮੈਨੂੰ ਇੱਦਾਂ ਲੱਗਾ ਜੋਤ ਦੀ ਜਿਹੜੀ ਉੱਪਰ ਜੋਤ ਜਗਦੀ ਹੁੰਦੀ ਆ ਨਾ, ਕਹਿੰਦੇ ਉਹ ਚੱਲ ਕੇ ਹੌਲੀ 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 ਮੇਰੇ ਮੱਥੇ ਲਾਗੇ ਆ ਗਈ। ਕਹਿੰਦੇ ਜਦੋਂ ਬਿਲਕੁਲ ਮੇਰੇ ਮੱਥੇ ਲਾਗੇ ਆ ਗਈ, ਮੇਰਾ ਸਰੀਰ ਸੁੰਨ ਹੋ ਗਿਆ, ਮੈਨੂੰ ਨਾ ਮੈਂ ਉਹਨੂੰ ਹਟਾ ਸਕੀ, ਨਾ ਮੈਨੂੰ ਪਤਾ ਲੱਗ ਰਿਹਾ ਕੀ ਹੋ ਰਿਹਾ, ਇੰਨਾ ਦਿਖ ਰਿਹਾ ਵੀ ਜੋਤ ਮੇਰੇ ਕੋਲ ਆ ਗਈ ਹੈ। ਕਹਿੰਦੇ ਬਿਲਕੁਲ ਮੇਰੇ ਇੱਥੇ ਦੋਵਾਂ ਮੱਥਿਆਂ ਅੱਖਾਂ ਦੇ ਵਿੱਚ ਸੈਂਟਰ ਵਾਲੀ ਜਗ੍ਹਾ 'ਤੇ ਨਾ ਆ ਕੇ ਜਿੱਦਾਂ ਵਿੱਚ ਵੜੀ। ਕਹਿੰਦੇ ਜਦੋਂ ਮੱਥੇ ਨੂੰ ਲੱਗੀ ਆ, ਮੈਨੂੰ ਸੇਕ ਵੀ ਉਹਦਾ ਮਹਿਸੂਸ ਹੋਇਆ, ਦਰਦ ਵੀ, ਸੇਕ ਵੀ ਮਹਿਸੂਸ ਹੋਇਆ, ਅੰਦਰ ਵੜ ਗਈ। ਕਹਿੰਦੇ ਇੱਕਦਮ ਮੈਂ ਜਿੱਦਾਂ ਅੱਖਾਂ ਇੱਕ ਵਾਰ ਬੰਦ ਕਰਕੇ ਖੋਲ੍ਹੀਆਂ ਅਤੇ ਕੁਝ ਵੀ ਨਹੀਂ ਸੀਗਾ, ਜੋਤ ਸਾਹਮਣੇ ਜਾਗਦੀ ਸੀ, ਕੁਝ ਵੀ ਇਹੋ ਜਿਹਾ ਮੈਨੂੰ ਫੀਲ ਨਹੀਂ ਹੋਇਆ। ਕਹਿੰਦੇ ਵੀ ਪਹਿਲੀ ਵਾਰ ਮੇਰੇ ਨਾਲ ਇੱਦਾਂ ਹੋਇਆ। ਉਸ ਤੋਂ ਬਾਅਦ ਕਹਿੰਦੇ ਥੋੜ੍ਹੇ ਦਿਨਾਂ ਬਾਅਦ ਜਿੱਦਾਂ ਨਾ ਮੈਨੂੰ ਦ੍ਰਿਸ਼ ਜਿਹੇ ਦਿਖਣ ਲੱਗ ਪਏ। ਕਈ ਵਾਰ ਉੱਦਾਂ ਹੀ ਜਿੱਦਾਂ ਮੈਂ ਬੈਠੀ ਹਾਂ, ਕੋਈ ਸੋਚਦੀ ਹਾਂ, ਜਿੱਦਾਂ ਆਪਾਂ ਕਿਸੇ ਕੰਧ ਵੱਲ ਧਿਆਨ ਕਰ ਲਈਏ ਅਤੇ ਮੈਂ 2-3 ਮਿੰਟ ਜੇ ਇੱਕ ਪਾਸੇ ਧਿਆਨ ਕੀਤਾ, ਮੇਰੇ ਮਾਇੰਡ ਵਿੱਚ, ਮੇਰੇ ਦਿਮਾਗ ਵਿੱਚ, ਮੇਰੀਆਂ ਅੱਖਾਂ ਅਗਾੜੀ ਇੱਕ ਫਿਲਮ ਆਉਣ ਲੱਗ ਪੈਂਦੀ। ਕਹਿੰਦੇ ਚਲੋ ਬਾਕੀ ਤਾਂ ਛੋਟੇ ਮੋਟੇ ਆ ਸਾਰੇ ਵੀ ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਕਹਿੰਦੇ ਮੇਰਾ ਬੇਟਾ ਮਹਾਰਾਜ ਦੀ ਕਿਰਪਾ ਸਦਕਾ, ਅਤੇ ਕਹਿੰਦੀ ਮੈਂ ਉਹਨੂੰ ਬੈੱਡ 'ਤੇ ਇੱਦਾਂ ਲੰਮੇ ਪਾ ਕੇ ਗਈ ਹਾਂ, ਦੋਵੇਂ ਤਿੰਨੇ ਬੰਨੇ ਸਿਰਹਾਣੇ ਲਾ ਕੇ, ਅਤੇ ਆਪ ਮੈਂ ਕੰਮ ਕਰਦੀ ਸਾਂ। ਕਹਿੰਦੀ ਕੰਮ ਕਰਦਿਆਂ ਕਰਦਿਆਂ ਅਤੇ ਬਾਣੀ ਪੜ੍ਹਦੀ ਸਾਂ, ਕੰਠ ਸੀ ਬਾਣੀ, ਬਾਣੀ ਪੜ੍ਹ ਕੇ ਅਤੇ ਮੈਂ ਇਹੋ ਸੋਚ ਰਹੀ ਸਾਂ ਵੀ ਹੁਣ ਜੋਤ ਲਾ ਕੇ ਵੀ ਸੱਸ ਨੂੰ ਫੜਾਉਂਗੀ ਮੁੰਡਾ ਅਤੇ ਮੈਂ ਜੋਤ ਲਾ ਕੇ ਅਤੇ ਬਾਣੀ ਸੁਖਮਨੀ ਸਾਹਿਬ ਦਾ ਪਾਠ ਕਰ ਲਵਾਂ। ਕਹਿੰਦੇ ਮੈਂ ਰਸੋਈ ਵਿੱਚ ਕੁਝ ਕਰਦੀ ਸਾਂ ਅਤੇ ਮੇਰੀ ਸੱਸ ਵੀ ਬਾਹਰ ਬੈਠੇ ਸੀਗੇ ਅਤੇ ਮੈਂ ਕਿਹਾ ਚਲੋ ਬੇਟਾ ਅੰਦਰ ਸੁੱਤਾ, ਕੋਈ ਗੱਲ ਨਹੀਂ। ਕਹਿੰਦੇ ਮੈਂ ਚਾਹ ਬਣਾਉਂਦੇ ਬਣਾਉਂਦੇ ਮੇਰੀ ਅੱਖਾਂ ਅਗਾੜੀ ਆਇਆ ਕਿ ਮੇਰਾ ਬੇਟਾ ਜਿਹੜਾ ਨਾ ਉਹ ਰਿੜ ਕੇ ਜਿੱਦਾਂ ਘੁੰਮ ਕੇ ਅਤੇ ਬੈੱਡ ਤੋਂ ਥੱਲੇ ਡਿੱਗ ਪਿਆ। ਕਹਿੰਦੇ ਵੀ ਮੈਂ ਨਾ ਉਸੇ ਵੇਲੇ ਹੀ ਗੈਸ ਬੰਦ ਕਰਕੇ ਕਮਰੇ 'ਚ ਜਦੋਂ ਗਈ, ਪਤਾ ਨਹੀਂ ਕਿਵੇਂ ਉਹ ਕਿੱਦਾਂ ਆ ਗਿਆ ਅਤੇ ਉਹ ਜਿਹੜਾ ਸਿਰਹਾਣਾ ਸੀ ਉਹ ਥੱਲੇ ਡਿੱਗਾ ਹੋਇਆ ਸੀ ਅਤੇ ਮਤਲਬ ਬਿਲਕੁਲ ਉਹ ਬੱਚਾ ਕੰਢੇ 'ਤੇ ਸੀ, ਜੇ ਮਾੜਾ ਮੋਟਾ ਵੀ ਹਿਲਦਾ ਤਾਂ ਉਹਨੇ ਥੱਲੇ ਡਿੱਗ ਪੈਣਾ ਸੀ। ਮੈਂ ਜਾ ਕੇ ਵੇਖਿਆ, ਸਾਂਭਿਆ ਅਤੇ ਫਿਰ ਮੈਂ ਉੱਦਣ ਕੋਈ ਕਿਸੇ ਨਾਲ ਗੱਲ ਨਹੀਂ ਕੀਤੀ। ਕਹਿੰਦੇ ਫਿਰ ਸਾਡੇ ਨਾਲ ਨਾ ਇੱਦਾਂ ਹੋਇਆ, ਸਾਡੇ ਅਸੀਂ ਡੰਗਰ ਵੀ ਰੱਖੇ ਹੋਏ ਆ ਅਤੇ ਕਹਿੰਦੇ ਵੀ ਮੈਂ ਨਾ ਮੈਨੂੰ ਇਹ ਦ੍ਰਿਸ਼ ਦਿਖਿਆ ਵੀ ਇੱਕ ਸਾਡੀ ਮੱਝ ਜਿਹੜੀ ਉਹ ਮਰ ਰਹੀ ਆ, ਵੀ ਉਹ ਤੜਫਦੀ ਵਿਚਾਰੀ ਬਹੁਤ ਪਈ ਆ। ਅਤੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਵੀ ਮੈਨੂੰ ਨਾ ਕੁਛ ਹੋਇਆ ਆ, ਵੀ ਮੈਨੂੰ ਲੱਗਦਾ ਵੀ ਇੱਕ ਦਿਨ ਮੇਰੇ ਨਾਲ ਇੱਦਾਂ ਇੱਦਾਂ, ਮੈਂ ਸਾਰਾ ਉਹਨੂੰ ਆਪਣੇ ਘਰ ਵਾਲੇ ਨੂੰ ਦੱਸ ਦਿੱਤਾ ਵੀ ਉਹ ਕਹਿੰਦਾ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਫਿਕਰ ਨਾ ਕਰ। ਕਈ ਵਾਰੀ ਬੰਦਾ ਨਹੀਂ ਸੁਣਦਾ, ਕਈ ਵਾਰੀ ਬੀਬੀ ਨਹੀਂ ਸੁਣਦੀ, ਬੰਦਾ ਕੋਈ ਦੱਸਦਾ ਹੁੰਦਾ ਆਪਣੇ ਅੰਦਰ ਦੀ ਖੇਡ, ਬੀਬੀ ਮਜ਼ਾਕ ਸਮਝਦੀ ਆ, ਕਦੇ ਬੀਬੀ ਦੱਸਦੀ ਹੈ ਅਤੇ ਬੰਦਾ ਮਜ਼ਾਕ ਸਮਝਦਾ। ਕਹਿੰਦੇ ਵੀ ਮੈਂ ਉਹਨੂੰ ਦੱਸਿਆ ਵੀ ਇੱਦਾਂ ਆਪਣੀ ਮੱਝ ਨੇ ਨਾ ਇੱਦਾਂ ਉਹ ਤੜਫਦੀ ਪਈ, ਇੱਦਾਂ ਕੁਛ ਹੋਇਆ, ਮੈਨੂੰ ਲੱਗਦਾ ਕੁਛ ਹੋਊਗਾ। ਅਤੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਕਿਉਂਕਿ ਸਾਡਾ ਖੂਹ ਜਿਹੜਾ ਉਹ ਕਾਫੀ ਬਾਹਰ ਪੈਂਦਾ ਸ਼ਹਿਰੋਂ ਅਤੇ ਅਸੀਂ ਡੰਗਰ ਰੱਖੇ ਹੋਏ ਆ, ਆਪਣੀ ਜ਼ਮੀਨ ਵੀ ਆ, ਭਈਆ ਉੱਥੇ ਰੱਖਿਆ ਹੋਇਆ।
ਤੇ ਕਹਿੰਦੇ ਅਸੀਂ ਸ਼ਾਮਾਂ ਨੂੰ ਨਾ ਚਲੇ ਗਏ। ਮੇਰੇ ਮਾਂ ਬਹੁਤ ਜਿੱਦ ਕੀਤੀ, ਅਸੀਂ ਸ਼ਾਮਾਂ ਨੂੰ ਚਲੇ ਗਏ ਉੱਥੇ। ਜਦੋਂ ਉੱਥੇ ਪਹੁੰਚੇ ਤੇ ਉੱਥੇ ਜਾ ਕੇ ਨਾ ਮੈਂ ਇਹਨਾਂ ਨੂੰ ਕਿਹਾ ਵੀ ਆਹ ਵਾਲੀ ਮੱਝ ਆ, ਵੀ ਮੈਨੂੰ ਆਹ ਦਿਖੀ ਆ। ਤੇ ਉਹ ਕਹਿੰਦੇ ਮਹਾਰਾਜ ਦੀ ਕਿਰਪਾ ਸੀ ਸੱਚੇ ਪਾਤਸ਼ਾਹ ਦੀ ਵਰਤੀ ਕਿ ਜਦੋਂ ਅਸੀਂ ਉੱਥੇ ਪਹੁੰਚੇ ਹਾਂ ਤੇ ਮਤਲਬ ਕੋਈ ਇਹੋ ਜਿਹਾ ਹੋਇਆ ਨਹੀਂ। ਤੇ ਜਦੋਂ ਅਸੀਂ ਉੱਥੋਂ ਆ ਗਏ, ਮੇਰੇ ਘਰ ਵਾਲੇ ਨੇ ਮੈਨੂੰ ਸੁਣਾਈਆਂ ਵੀ ਬੜੀਆਂ ਵੀ ਐਵੇਂ ਤੂੰ ਮਾਰਦੀ ਆਂ, ਇੱਦਾਂ ਕੁਛ ਨਹੀਂ ਹੁੰਦਾ। ਉਹੀ ਗੱਲ ਹੋਈ, ਘੰਟਾ ਕੁ ਹੋਇਆ ਸੀ ਸਾਨੂੰ ਘਰੇ ਆਇਆ, ਪਿੱਛੋਂ ਸਾਨੂੰ ਫੋਨ ਆ ਗਿਆ ਵੀ ਇੱਦਾਂ ਆਪਣੀ ਉਹ ਜਿਹੜੀ ਮੱਝ ਆ ਉਹਦੇ ਮੂੰਹ 'ਚੋਂ ਝੱਗ ਆਉਂਦੀ ਆ, ਪਤਾ ਨਹੀਂ ਕੀ ਹੋ ਗਿਆ। ਥੋੜ੍ਹੇ ਚਿਰ ਬਾਅਦ ਉਹ ਮਰ ਗਈ। ਉਸ ਤੋਂ ਬਾਅਦ ਭੈਣ ਦੱਸਦੀ ਆ ਵੀ ਸਭ ਤੋਂ ਵੱਡੀ ਖੇਡ ਵਰਤਦੀ ਆ ਕਿ ਮੇਰੇ ਸਹੁਰਾ ਸਾਹਿਬ ਨਾਲ ਉਹਨਾਂ ਨੂੰ ਸ਼ੌਂਕ ਬੜਾ ਬਾਹਰ ਘੁੰਮਣ ਫਿਰਨ ਦਾ। ਉਹ ਕਦੇ ਕਿਤੇ ਚਲੇ ਜਾਂਦੇ ਆ ਤੇ ਉਹ ਬਿਜਲੀ ਮਹਿਕਮੇ ਵਿੱਚੋਂ ਰਿਟਾਇਰ ਹੋਏ ਆ। ਕਦੇ ਕਿਤੇ ਬਹਿ ਜਾਣਾ, ਕਦੇ ਕਿਤੇ ਘੁੰਮਣ ਚੱਲ ਜਾਣਾ, ਉਹਨਾਂ ਨੂੰ ਗੱਡੀ ਲੈ ਕੇ ਚੱਲ ਜਾਣਾ, ਘੁੰਮਣ ਫਿਰਨ ਦੇ ਬਹੁਤ ਸ਼ੌਕੀਨ ਆ ਵੀ ਬਸ ਘੁੰਮ ਫਿਰ ਕੇ ਆ ਜਾਣਾ। ਕਹਿੰਦੇ ਇੱਕ ਦਿਨ ਮੈਂ ਮਨੇਰੇ ਬਾਣੀ ਪੜ੍ਹਦੀ ਸਾਂ ਤੇ ਬਾਣੀ ਪੜ੍ਹਦਿਆਂ ਮੈਨੂੰ ਚੀਜ਼ ਦਿਖੀ ਵੀ ਮੇਰਾ ਜਿਹੜਾ ਸਹੁਰਾ ਆ ਵੀ ਉਹ ਉਹਦੀ ਆਈ ਵੀ ਉਹ ਗੱਡੀ 'ਚ ਜਾਂਦਾ ਤੇ ਉਹਨੂੰ ਇੱਕਦਮ ਅੰਧਰੰਗ ਦਾ ਜਿਹੜਾ ਅਟੈਕ ਹੋ ਜਾਂਦਾ ਤੇ ਉਹਦੀ ਗੱਡੀ ਵੱਜ ਜਾਂਦੀ ਇੱਕ ਸਾਈਡ 'ਤੇ। ਤੇ ਮੈਂ ਨਾ ਜਦੋਂ ਬਾਣੀ ਪੜ੍ਹ ਕੇ ਦਵਾ ਦਵ ਤੇ ਜਦੋਂ ਬਾਹਰ ਆਈ ਆ ਕਮਰੇ ਦੇ ਵਿੱਚੋਂ ਤੇ 7 ਕੁ ਵਜੇ ਫਾਦਰ ਸਾਹਿਬ ਪੱਗ ਬੰਨ੍ਹਣ ਲੱਗ ਪਏ ਆ। ਮੈਂ ਪੁੱਛਿਆ ਤੁਸੀਂ ਕਿੱਥੇ ਚੱਲੇ ਆ? ਤੇ ਕਹਿੰਦੇ ਵੀ ਮੈਂ ਇੱਦਾਂ ਹੀ ਚੱਲਾਂ, ਘੁੰਮ ਫਿਰ ਕੇ ਆਉਣ ਲੱਗੇ, ਅਸੀਂ ਜਾਣਾ ਆ ਕਿਤੇ ਵੀ ਕਿਸੇ ਨੂੰ ਮਿਲ ਕੇ ਆਉਣਾ। ਕਹਿੰਦੇ ਵੀ ਮੈਂ ਬਹੁਤ ਜ਼ੋਰ ਲਾਇਆ ਵੀ ਨਾ ਤੁਸੀਂ ਨਾ ਜਾਓ। ਤੇ ਮੈਂ ਆਪਣੇ ਹਸਬੈਂਡ ਨੂੰ ਵੀ ਫੋਨ ਕੀਤਾ ਵੀ ਪਤਾ ਨਹੀਂ ਇਹ ਸੱਚ ਆ ਕਿ ਝੂਠ, ਮੈਨੂੰ ਲੱਗਦਾ ਕਿ ਅੱਜ ਡੈਡੀ ਨੂੰ ਕੁਛ ਹੋਣਾ, ਵੀ ਤੁਸੀਂ ਇਹਨਾਂ ਨੂੰ ਰੋਕੋ, ਇਹਨਾਂ ਨੂੰ ਨਾ ਜਾਣ ਦਿਓ। ਤੇ ਉਹ ਜਦੋਂ ਹੁਣ ਘਰ ਦੇ ਨਹੀਂ ਸੁਣਦੇ, ਉਹਨਾਂ ਜਿੱਦ ਕੀਤੀ ਬਹੁਤ ਜ਼ਿਆਦਾ, ਉਹ ਚਲੇ ਗਏ। ਅਜੇ ਘਰ ਤੋਂ 2-3 ਕਿਲੋਮੀਟਰ ਹੀ ਦੂਰ ਗਏ ਸੀ, ਵਾਕਿਆ ਹੀ ਜਦੋਂ ਅੰਧਰੰਗ ਦਾ ਹੋਇਆ ਅਟੈਕ ਤੇ ਇੱਕ ਪਾਸੇ ਦੀ ਬਾਂਹ, ਖੱਬੇ ਪਾਸੇ ਬਾਂਹ ਤੇ ਲੱਤ ਦੋਨੋਂ ਰੁਕ ਗਈਆਂ ਤੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੇ ਗੱਡੀ ਸਾਈਡ 'ਤੇ ਲਾ ਲਈ, ਕੋਈ ਨੁਕਸਾਨ ਨਹੀਂ ਹੋਇਆ। ਕਿਉਂਕਿ ਮੈਂ ਉਹਨਾਂ ਨੂੰ ਦੱਸ ਦਿੱਤਾ ਸੀ ਵੀ ਅੱਜ ਦਿਨ ਸਹੀ ਨਹੀਂ ਹੈਗਾ, ਮੈਨੂੰ ਕੁਝ ਲੱਗਦਾ ਵੀ ਅੱਜ ਗਲਤ ਤੁਹਾਡੇ ਨਾਲ ਹੋਊਗਾ। ਤੇ ਉਹ ਫਿਰ ਵੀ ਉਹਨਾਂ ਦੇ ਮਨ ਵਿੱਚ ਇਹ ਗੱਲ ਰਹੀ, ਕਹਿੰਦੇ ਵੀ ਬੜੀ ਮਹਾਰਾਜ ਨੇ ਉਹ 'ਤੇ ਕਿਰਪਾ ਕੀਤੀ ਉਹਨਾਂ 'ਤੇ ਤੇ ਉਹਨਾਂ ਨੂੰ ਬਚਾ ਲਿਆ। ਕਹਿੰਦੇ ਉਸ ਦਿਨ ਤੋਂ ਬਾਅਦ ਵੀ ਮੈਂ ਆਪਣੇ ਘਰਦਿਆਂ ਨੂੰ ਸਾਰਿਆਂ ਨੂੰ ਦੱਸਿਆ ਵੀ ਮੇਰੇ ਨਾਲ ਇੱਦਾਂ ਹੋਇਆ ਆ ਤੇ ਮੈਨੂੰ ਇੱਦਾਂ ਦਿਖਣ ਲੱਗ ਪਏ ਆ। ਕਹਿੰਦੇ ਫਿਰ ਵੀ ਮੇਰੇ ਘਰ ਵਾਲਿਆਂ ਨੇ ਨਾ ਮੇਰਾ ਬਹੁਤ ਜਿੱਦਾਂ ਮਜ਼ਾਕ ਜਿਹਾ ਹੀ ਬਣ ਜਾਂਦਾ, ਇੱਦਾਂ ਮੈਂ ਬਣ ਗਈ। ਪਰ ਬਾਬਾ ਦੀਪ ਸਿੰਘ ਸਾਹਿਬ ਨੇ ਮੈਨੂੰ ਬਹੁਤ ਕੁਛ ਵਿਖਾਇਆ। ਫਿਰ ਕਹਿੰਦੇ ਮੈਂ ਨਾ ਇੱਕ ਦਿਨ ਅਰਦਾਸ ਕੀਤੀ ਵੀ ਬਾਬਾ ਜੀ ਕਿਰਪਾ ਕਰੋ, ਆਪਣੇ ਨਾਮ ਨਾਲ ਜੋੜੋ, ਮਹਾਰਾਜ ਮਿਹਰਾਂ ਕਰੋ। ਤੇ ਮੈਂ ਅਰਦਾਸ ਕੀਤੀ ਵੀ ਮੈਨੂੰ ਦਿਖਦੇ ਤਾਂ ਹੈਗੇ ਦ੍ਰਿਸ਼। ਕਹਿੰਦੇ ਬਾਬਾ ਜੀ ਕਿਰਪਾ ਕਰੋ ਵੀ ਸਾਡੀ ਅੱਗੇ ਜ਼ਿੰਦਗੀ ਕਿੱਦਾਂ ਦੀ ਆ। ਤੇ ਉਹ ਭੈਣ ਦੱਸਦੀ, ਕਹਿੰਦੀ ਮੈਨੂੰ ਸੁਪਨਾ ਰਾਤ ਨੂੰ ਆ ਜਾਂਦਾ ਕਿ ਅਸੀਂ ਅਮਰੀਕਾ ਦੇ ਵਿੱਚ ਆ ਤੇ ਉੱਥੇ ਅਸੀਂ ਸਾਰੇ ਬੱਚੇ ਵੀ ਸਾਡੇ ਉੱਥੇ ਆ, ਸਾਰਾ ਪਰਿਵਾਰ ਹੀ ਉੱਥੇ ਆ, ਇਹ ਸੁਪਨਾ ਆਉਂਦਾ। ਤੇ ਭੈਣ ਦੱਸਦੀ ਆ ਕਿ ਇਹ ਸੁਪਨਾ ਮੈਨੂੰ ਆਉਂਦਾ 2014 ਦੇ ਵਿੱਚ ਵੀ ਅਸੀਂ ਸਾਰੇ ਜਾਣੇ ਬਾਹਰ ਆ, ਅਮਰੀਕਾ ਦੇ ਵਿੱਚ ਚਲੇ ਗਏ ਆ, ਉੱਥੇ ਰਹਿੰਦੇ ਆ, ਇਹ ਸੁਪਨਾ ਮੈਨੂੰ ਆਇਆ। ਤੇ ਭੈਣ ਦੱਸਦੀ ਆ ਕਿ ਅਸੀਂ 2017 ਦੇ ਵਿੱਚ ਫਿਰ ਸਾਡਾ ਬਾਹਰ ਦਾ ਬਣ ਗਿਆ ਸੀ ਸਾਰਿਆਂ ਦਾ ਤੇ ਅਸੀਂ ਚਲੇ ਗਏ ਸਾਂ। 3 ਸਾਲ ਪਹਿਲਾਂ ਹੀ ਸ਼ਹੀਦਾਂ ਨੇ ਵਿਖਾ ਦਿੱਤਾ ਸੀ। ਭੈਣ ਕਹਿੰਦੀ ਇੱਦਾਂ ਇੱਦਾਂ ਦੀਆਂ ਮੇਰੇ ਨਾਲ ਖੇਡਾਂ ਵਰਤੀਆਂ। ਤੇ ਉਸ ਤੋਂ ਬਾਅਦ ਕਹਿੰਦੇ ਵੀ ਮੇਰਾ ਨੇਮ ਘੱਟ ਗਿਆ। ਜਦੋਂ ਸੁੱਖ ਬਹੁਤੇ ਆ ਜਾਂਦੇ ਆ ਫਿਰ ਨੇਮ ਘੱਟ ਜਾਂਦਾ। ਜੋਤ ਘੱਟ ਗਈ ਲਾਉਣੋਂ, ਉਹ ਲਾਉਣੀ ਬੰਦ ਕਰ ਦਿੱਤੀ ਕਹਿ ਲਓ, ਅਤੇ ਉਹਦੇ ਕਰਕੇ ਫਿਰ ਭੈਣ ਕਹਿੰਦੀ ਸਾਰਾ ਕੁਝ ਜਿਹੜਾ ਸਾਡਾ ਜਿਹਨੂੰ ਮੇਰੇ ਨਾਲ ਹੁੰਦਾ ਸੀ ਉਹ ਸਾਰਾ ਕੁਝ ਜਿੱਦਾਂ ਜਾਂਦਾ ਲੱਗਾ। ਪਰ ਐਡੀਆਂ ਖੁਸ਼ੀਆਂ ਬਾਬਾ ਦੀਪ ਸਿੰਘ ਸਾਹਿਬ ਨੇ ਸਾਨੂੰ ਦਿੱਤੀਆਂ। ਭੈਣ ਕਹਿੰਦੀ ਹੁਣ ਮੈਂ ਜੋਤ ਲਾਉਂਦੀ ਹਾਂ, ਪਰ ਹੁਣ ਉਹ ਖੇਡ ਨਹੀਂ ਬਣਦੀ, ਵੀ ਉਹ ਮਨ ਟਿਕਦਾ ਨਹੀਂ। ਇਸੇ ਕਰਕੇ ਮੈਂ ਵਾਰ-ਵਾਰ ਇਹ ਗੱਲ ਕਹਿਣਾ ਹੁੰਦਾ ਕਿ ਖਾਲਸਾ ਜੀ ਕਦੇ ਵੀ ਸੁੱਖ ਲੈਣ ਵਾਸਤੇ ਨਾ ਜਪੋ। ਜਦੋਂ ਸਾਨੂੰ ਸੁੱਖ ਮਿਲ ਜਾਂਦਾ ਉਦੋਂ ਫਿਰ ਰੱਬ ਭੁੱਲ ਜਾਂਦਾ। ਰੱਬ ਨੂੰ ਨਿਸ਼ਕਾਮ ਜਪੋ, ਸੁੱਖ ਆਪਣੇ ਆਪ ਤੁਰੇ ਆਉਣੇ ਆ, ਆਪਣੇ ਆਪ ਤੁਹਾਡੇ ਕੋਲ ਆ ਜਾਣੇ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਕਹਿੰਦੇ ਆ ਕਿ ਭਾਈ ਨਾਮ ਜਪਦੇ ਰਹੋ, ਜਪਦੇ ਰਹੋ, ਸੁੱਖ ਵੇਲੇ ਦੁੱਖ ਵੇਲੇ ਵਾਹਿਗੁਰੂ ਕਿਰਪਾ ਕਰਨਗੇ। ਜਦੋਂ ਆਪਾਂ ਕਿਸੇ ਚੀਜ਼ ਵਾਸਤੇ ਜਪਦੇ, ਮੰਨ ਲਓ ਕੋਈ ਕਹਿੰਦਾ ਮੈਨੂੰ ਦੁੱਧ ਪੁੱਤ ਮਿਲੇ, ਕੋਈ ਕਹਿੰਦਾ ਗੱਡੀ ਮਿਲੇ, ਕੋਈ ਕਹਿੰਦਾ ਕੰਮ ਕਾਜ ਮਿਲੇ, ਕੋਈ ਕਹਿੰਦਾ ਕੈਨੇਡਾ ਅਮਰੀਕਾ ਮੈਂ ਪੱਕਾ ਹੋ ਜਾਵਾਂ। ਉਹ ਜਦੋਂ ਜਪਦਾ ਬੜੀ ਸ਼ਰਧਾ ਨਾਲ ਤੇ ਉਹ ਪੱਕਾ ਹੋ ਜਾਂਦਾ, ਬਾਅਦ 'ਚ ਫਿਰ ਖਾਲਸਾ ਜੀ ਛੁੱਟ ਜਾਂਦਾ, ਫਿਰ ਉਹ ਜਪਦਾ ਨਹੀਂ। ਸੁੱਖ ਜਿਹੜਾ ਹੈ ਉਹ ਦੁੱਖ ਲੈ ਕੇ ਹੀ ਆਉਂਦਾ। ਐਵੇਂ ਭੈਣ ਨੇ ਹੱਡ ਬੀਤੀ ਸੁਣਾਈ ਵੀ ਮੇਰੇ ਨਾਲ ਇਹ ਇੰਨਾ ਕੁਛ ਸ਼ਹੀਦਾਂ ਦੀ ਕਿਰਪਾ ਨਾਲ ਵਰਤਿਆ, ਪਰ ਹੁਣ ਜਿਹੜਾ ਉਹ ਮਨ ਟਿਕਦਾ ਨਹੀਂ, ਕਿਉਂਕਿ ਨਾਗਾ ਪਾਉਣ ਦੇ ਨਾਲ ਖਾਲਸਾ ਜੀ ਵਾਕਿਓ ਫਰਕ ਪੈਂਦਾ। ਬੱਚਾ 2 ਦਿਨ ਸਕੂਲੇ ਨਾ ਜਾਵੇ, ਤੀਜੇ ਦਿਨ ਪਿੱਟਣ ਲੱਗ ਪੈਂਦਾ, ਰੋਣ ਲੱਗ ਪੈਂਦਾ, ਨਹੀਂ ਜਾਂਦਾ। ਆਪਾਂ 2 ਦਿਨ ਕੰਮ ਤੇ ਨਾ ਜਾਈਏ, ਤੀਜੇ ਦਿਨ ਸਰੀਰ ਤੇ ਭਾਰਾਪਨ ਆ ਜਾਂਦਾ ਵੀ ਛੱਡ ਪਰੇ ਯਾਰ ਕਿੱਥੇ ਆ ਗਏ ਹਾਂ। ਤੇ ਜਦੋਂ ਲਗਾਤਾਰ ਜਾਈ ਜਾਈਏ ਤੇ ਖਾਲਸਾ ਜੀ ਆਦਤ ਬਣ ਜਾਂਦੀ। ਇੱਦਾਂ ਹੀ ਲਗਾਤਾਰ ਨਾਮ ਸਿਮਰਨ ਕਰਦੇ ਰਹੀਏ, ਮਨ ਖਾਲਸਾ ਜੀ ਗਿੱਝ ਪੈ ਜਾਂਦਾ। ਜਦੋਂ ਇੱਕ ਦਿਨ ਕਰ ਲਿਆ, 2 ਦਿਨ ਨਹੀਂ ਕੀਤਾ, ਫੇਰ ਕਰ ਲਿਆ, ਨਹੀਂ ਕੀਤਾ, ਫਿਰ ਉਹ ਗਿੱਝਦਾ ਨਹੀਂ। ਮਹਾਰਾਜ ਕਿਰਪਾ ਕਰਨ, ਇਹ ਹੱਡ ਬੀਤੀ ਸੀ, ਸੱਚੇ ਪਾਤਸ਼ਾਹ ਦਇਆ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।